ਹੁਣ Bhai Gurcharn Singh ji, ਜੋ ਬੀਬੀ ਕੌਲਾਂ ਭਲਾਈ ਕੇਂਦਰ ਟਰਸਟ ਕਥਾਵਾਚਕ ਨੇ, ਗੁਰਮੁਖ ਪਿਆਰੇ ਕਥਾ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਬਹੁਤ ਪਿਆਰ ਦੇ ਨਾਲ ਰਸ ਮਾਣਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ। ਸਤਿਗੁਰ ਨੇ ਬਹੁਤ ਕਿਰਪਾ ਕੀਤੀ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਜੋ ਮਹਾਂਪੁਰਖਾਂ ਨੇ ਸੰਗਤ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਜਪੁਜੀ ਸਾਹਿਬ ਦਾ ਪਾਠ, ਉਪਰੰਤ ਚੌਪਈ ਸਾਹਿਬ ਦਾ ਪਾਠ, ਗੁਰਮੁਖਾਂ ਨੇ ਕੀਰਤਨ ਦੁਆਰਾ ਸੰਗਤਾਂ ਦਰਸ਼ਨ ਕੀਤੇ। ਆਓ ਕੁਝ ਕੁ ਸਮਾਂ ਜਿਵੇਂ ਦਾਸ ਨੂੰ ਹੁਕਮ ਹੋਇਆ ਹੈ, ਸਤਿਗੁਰ ਤਰਸ ਕਰਨ, ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ। ਸਭ ਤੋਂ ਪਹਿਲਾਂ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲੰਦ ਕੀਤੀ ਫਤਿਹ ਬੁਲਾਈਏ, ਰਸਨਾ ਕਰੋ ਪਵਿੱਤਰ ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੀਨੇ ਤਾਪ ਨਿਵਾਰਨ ਹਾਰਾ, ਤੀਨੇ ਤਾਪ ਨਿਵਾਰਨ ਹਾਰਾ,
ਤੀਨੇ ਤਾਪ ਨਿਵਾਰਣ ਹਾਰਾ, ਤੀਨੇ ਤਾਪ ਨਿਵਾਰਣ ਹਾਰਾ।
ਤੀਨੇ ਤਾਪ ਨਿਵਾਰਨ ਹਾਰਾ,
ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ।
ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ।
ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ।
ਤਾਂ ਕੋ ਬਿਗਨ ਨ ਕੋ ਲਾਗੇ, ਤਾਂ ਕੋ ਬਿਗਨ ਨ ਕੋ ਲਾਗੇ।
ਤਾ ਕੋ ਬਿਗਨ ਨ ਕੋ ਲਾਗੇ, ਬਿਗਨ ਨ ਕੋ ਲਾਗੇ।
ਤਾ ਕੋ ਬਿਗਨ ਨ ਕੋ ਲਾਗੇ, ਤਾ ਕੋ ਬਿਗਨ ਨ ਕੋ ਲਾਗੇ।
ਜਾਂ ਕੀ ਪ੍ਰਭ ਆਗੇ ਅਰਦਾਸ, ਜਾਂ ਕੀ ਪ੍ਰਭ ਆਗੇ ਅਰਦਾਸ।
ਜਾਂ ਕੀ ਪ੍ਰਭ ਆਗੇ ਅਰਦਾਸ, ਜਾਂ ਕੀ ਪ੍ਰਭ ਆਗੇ ਅਰਦਾਸ।
ਜਾਂ ਕੀ ਪ੍ਰਭ
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਸਤਿਗੁਰੂ ਜੀ ਨੇ ਬਾਣੀ ਵਿੱਚ ਤਿੰਨ ਤਰ੍ਹਾਂ ਤਾਪ ਦੀ ਗੱਲ ਕੀਤੀ ਹੈ। ਸਿੱਖ ਪੰਥ ਦੇ ਮਹਾਨ ਵਿਦਵਾਨ ਹੋਏ ਨੇ ਭਾਈ ਕਾਹਨ ਸਿੰਘ ਨਾਭਾ ਜੀ। ਉਹਨਾਂ ਨੇ ਫਿਰ ਇਹ ਤਿੰਨ ਤਰ੍ਹਾਂ ਤਾਪ ਦੀ ਵਿਆਖਿਆ ਕੀਤੀ ਹੈ, ਕੇਵਲ ਟੂਕ ਮਾਤਰ ਗੁਰਮੁਖੋ। ਪਹਿਲੀ ਤਰ੍ਹਾਂ ਦੇ ਦੁੱਖ ਹੁੰਦੇ ਨੇ, ਤਾਪ ਹੁੰਦੇ ਨੇ ਆਦ।
ਜਿਨ੍ਹਾਂ ਨੂੰ ਅਸੀਂ ਮਨ ਦੇ ਰੋਗ ਕਹਿ ਲਓ, ਮਾਨਸਿਕ ਰੋਗ ਕਹਿ ਲਓ, ਟੈਨਸ਼ਨ ਕਹਿ ਲਓ, ਡਿਪਰੈਸ਼ਨ ਕਹਿ ਲਓ, ਇਹ ਆਦਿ ਰੋਗ ਹੁੰਦੇ ਨੇ, ਦੁੱਖ ਹੁੰਦੇ ਨੇ। ਦੂਸਰੇ ਹੁੰਦੇ ਨੇ ਵਿਆਧ, ਇਹ ਹੁੰਦੇ ਸਰੀਰਕ ਰੋਗ, ਤਨ ਦੇ ਰੋਗ ਹੁੰਦੇ ਨੇ ਵਿਆਧ। ਕਿਸੇ ਨੂੰ ਬੁਖਾਰ ਚੜ੍ਹ ਗਿਆ, ਕੋਈ ਹੋਰ ਰੋਗ ਲੱਗ ਗਿਆ, ਇਹ ਵਿਆਧ। ਤੀਸਰੇ ਹੁੰਦੇ ਨੇ ਸਤਸੰਗੀਓ ਉਪਾਦ, ਜਿਨ੍ਹਾਂ ਨੂੰ ਅਸੀਂ ਪ੍ਰਕਿਰਤੀ ਦੁੱਖ ਕਹਿ ਲਓ, ਕੁਦਰਤੀ ਦੁੱਖ ਕਹਿ ਲਓ। ਜਿਵੇਂ ਕਿਸੇ ਇਲਾਕੇ 'ਚ ਹੜ੍ਹ ਆ ਜਾਣੇ, ਫਸਲਾਂ ਦਾ ਨੁਕਸਾਨ ਹੋ ਜਾਣਾ, ਅਸਮਾਨੀ ਬਿਜਲੀ ਡਿੱਗ ਪੈਣੀ, ਉਪਾਦ ਰੋਗ ਨੇ, ਉਪਾਦ ਦੁੱਖ ਨੇ ਇਹ। ਗਰੇ ਪੈ ਜਾਣੇ ਕੁਦਰਤੀ, ਇਹ ਉਪਾਦ ਦੁੱਖ ਨੇ। ਸਤਿਗੁਰੂ ਜੀ ਕਹਿੰਦੇ ਜੋ ਗੁਰਬਾਣੀ ਦਾ ਓਟ ਆਸਰਾ ਲੈਂਦੇ ਨੇ, ਜੋ ਨਾਮ ਦਾ ਓਟ ਆਸਰਾ ਲੈਂਦੇ ਨੇ, ਜੋ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਨੇ, ਗੁਰੂ ਅੱਗੇ ਨਿਮਰਤਾ ਨਾਲ ਬੇਨਤੀ ਕਰਦੇ ਨੇ, ਸਤਿਗੁਰੂ ਉਹਨਾਂ ਦੇ ਤਿੰਨੇ ਤਾਪ ਦੂਰ ਕਰਦੇ ਨੇ, ਤਿੰਨੇ ਤਾਪਾਂ ਦੀ ਨਿਵਰਤੀ ਕਰਦੇ ਨੇ। ਇਹ ਗੁਰੂ ਘਰ ਦਾ ਮਾਰਗ। ਜੇ ਇਤਿਹਾਸ ਪੜ੍ਹੀਏ, ਗੁਰੂ ਅਰਜਨ ਦੇਵ ਮਹਾਰਾਜ ਵੇਲੇ ਕੋਹੜ ਦਾ ਰੋਗ ਬਹੁਤ ਫੈਲ ਗਿਆ। ਜਦੋਂ ਸਤਿਗੁਰੂ ਨੇ ਤਰਨ ਤਾਰਨ ਦੀ ਧਰਤੀ ਤੇ ਆਪ ਕੋਹੜਖਾਨਾ ਖੋਲ੍ਹਿਆ, ਹੱਥੀਂ ਸਤਿਗੁਰੂ ਜੀ ਨੇ ਦੁਖੀਆਂ ਦੀ, ਕੋਹੜੀਆਂ ਦੀ ਹੱਥੀਂ ਸੇਵਾ ਕਰਨੀ ਸਤਿਗੁਰੂ ਜੀ ਨੇ। ਆਉਣ ਵਾਲੇ ਸਿੱਖਾਂ ਲਈ ਪੂਰਨੇ ਇਹ ਸਿਧਾਂਤ ਗੁਰੂ ਦੇ ਘਰ ਦਾ। ਜੇ ਗੁਰੂ ਅਰਜਨ ਦੇਵ ਮਹਾਰਾਜ ਵੇਲੇ ਲਾਹੌਰ ਕਾਲ ਪੈ ਗਿਆ, ਸਤਿਗੁਰੂ ਜੀ ਇੱਥੇ ਸਭ ਕੁਝ ਛੱਡ ਕੇ ਲਾਹੌਰ ਵੱਲ ਜਾ ਰਹੇ ਨੇ। ਲਾਹੌਰ ਦੇ ਲੋਕ ਲਾਹੌਰ ਨੂੰ ਛੱਡਦੇ ਪਏ ਨੇ, ਹੋਰ ਇਲਾਕਿਆਂ ਵਿੱਚ ਜਾ ਰਹੇ ਨੇ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਤੁਹਾਡੇ ਤੋਂ ਸਦਕੇ, ਤੁਹਾਡੇ ਤੋਂ ਇਸ਼ਕੇ ਜਾਈਏ ਮਹਾਰਾਜ। ਲਾਹੌਰ ਵਾਲੇ ਲਾਹੌਰ ਨੂੰ ਛੱਡਦੇ ਪਏ ਨੇ, ਤੁਸੀਂ ਲਾਹੌਰ ਵੱਲ ਜਾ ਰਹੇ ਹੋ ਦੁਖੀਆਂ ਨੂੰ ਦੁੱਖ ਦੂਰ ਕਰਨ ਵਾਸਤੇ। ਉੱਥੇ ਜਾ ਕੇ ਸਤਿਗੁਰੂ ਨੇ ਆਪ ਲੰਗਰ ਲਗਾ ਦਿੱਤੇ, ਪਾਣੀ ਦੀ ਘਾਟ ਸੀ, ਖੂਹ ਖੁਦਵਾਉਣੇ ਸ਼ੁਰੂ ਕਰ ਦਿੱਤੇ। ਦੁਖੀਆਂ ਨੂੰ ਆਪ ਸਤਿਗੁਰੂ ਦਵਾ ਦਾਰੂ ਦੇਣਾ। ਪੁਨਰਗਾਲ ਤੋਂ ਈਸਾਈ ਪ੍ਰਚਾਰਕ ਗੁਰਮੁਖ ਆਏ, ਉਹਨਾਂ ਨੇ ਹੈੱਡਕੁਆਟਰ ਨੇ ਈਸਾਈ ਪ੍ਰਚਾਰਕ ਲਾਹੌਰ ਭੇਜਿਆ, ਕਹਿੰਦੇ ਜਾਓ ਲਾਹੌਰ ਜਾਓ, ਉੱਥੇ ਕਾਲ ਪਿਆ, ਵੇਖੋ ਕੀ ਹਿਸਾਬ ਕਿਤਾਬ ਉੱਥੇ ਜਾ ਕੇ, ਕੋਈ ਤੁਸੀਂ ਵੀ ਹਿੱਸਾ ਕੋਈ ਪਾਓ ਉੱਥੇ ਜਾ ਕੇ। ਜਦੋਂ ਪੁਨਰਗਾਲ ਦੇ ਈਸਾਈ ਪ੍ਰਚਾਰਕ ਲਾਹੌਰ ਪਹੁੰਚੇ ਨਾ, ਉਹਨਾਂ ਵੇਖਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਿਨ ਰਾਤ ਹੱਥੀਂ ਸੇਵਾ ਪਏ ਕਰਦੇ ਨੇ। ਕੋਈ ਰਹਿਬਰ ਹੋਵੇ, ਪੈਗੰਬਰ ਹੋਵੇ, ਹੱਥੀਂ ਸੇਵਾ।
ਹੱਥੀਂ ਸੇਵਾ ਕਰਦੇ ਪਏ ਨੇ, ਲੰਗਰ ਚਲਾਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਦੁਖੀਆਂ ਨੂੰ ਦਵਾ ਦਾਰੂ ਦੇ ਰਹੇ ਨੇ, ਆਪ ਸਤਿਗੁਰੂ ਹਰ ਵੇਲੇ ਸੇਵਾ 'ਚ ਹਾਜ਼ਰ ਨੇ। ਤੇ ਕਹਿੰਦੇ ਉਹਨਾਂ ਨੇ ਵੀ ਹੱਥ ਜੋੜ ਲਏ, ਆਪਣੇ ਹੈੱਡਕੁਆਟਰ ਚਿੱਠੀ ਲਿਖੀ। ਫਿਰ ਚਿੱਠੀ 'ਚ ਕੀ ਲਿਖਿਆ? ਕਹਿੰਦੇ ਅਸੀਂ ਗੁਰੂ ਅਰਜਨ ਦੇਵ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ ਹਾਂ, ਤੁਸੀਂ ਸਾਨੂੰ ਭੇਜਿਆ ਕਿ ਜਾ ਜਾ ਕੇ ਵੇਖੋ, ਕੋਈ ਹਿੱਸਾ ਪਾਓ ਤੁਸੀਂ। ਪਰ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਆਪ, ਗੁਰੂ ਨਾਨਕ ਦੇ ਘਰ ਦੇ ਮਾਲਕ ਆਪ ਦੁਖੀਆਂ ਦੀ ਹੱਥੀਂ ਸੇਵਾ ਪਏ ਕਰਦੇ ਨੇ। ਤੇ ਗੁਰੂ ਅਰਜਨ ਦੇਵ ਦੀ ਸੇਵਾ ਦੇ ਸਾਹਮਣੇ ਸਾਡਾ ਸਿਰ ਝੁਕਦਾ ਹੈ। ਉਹਨਾਂ ਦੀ ਸੇਵਾ ਦੇ ਮੁਕਾਬਲੇ ਸਾਡੀ ਸੇਵਾ ਤੁੱਛ ਹੈ, ਕੁਝ ਕੁਝ ਵੀ ਨਹੀਂ। ਵੇਖੋ ਗੁਰੂ ਅਰਜਨ ਦੇਵ ਆਪ ਪੂਰਨੇ ਪਾਏ। ਜੇ ਗੁਰੂ ਹਰਿ ਸਾਹਿਬ ਦਾ ਇਤਿਹਾਸ ਪੜ੍ਹ ਲਈਏ, ਕੇਵਲ ਸੰਖੇਪ ਦੇ ਸਤਸੰਗੀਓ, ਸੋਲਾਂ ਸੌ ਛਿਆਲੀ ਦੇ ਕਾਲ ਪਿਆ ਮਾਲਵੇ ਦੀ ਧਰਤੀ ਤੇ। ਗੁਰੂ ਹਰਿ ਸਾਹਿਬ ਜੀ ਨੇ ਵੇਖੋ ਸਿੱਖਾਂ ਨੂੰ ਉੱਥੋਂ ਭੇਜਿਆ ਵੀ ਜਾਓ ਜਾਓ ਹਰ ਧਰਮਸ਼ਾਲਾ ਲੰਗਰ ਚਲਾ ਦਿਓ, ਸੁਨੇਹਾ ਦੇ ਦਿਓ, ਹਰ ਲੋੜਵੰਦ ਦੀ ਮਦਦ ਕੀਤੀ ਜਾਵੇ। ਚੌਵੀ ਚੌਵੀ ਘੰਟੇ ਲੰਗਰ ਚਲਾਤੇ। ਅਗਲੀ ਗੱਲ ਸੁਣ ਕੇ ਸਤਸੰਗੀਓ ਤੁਹਾਡੀ ਹੋਰ ਸ਼ਰਧਾ ਵਧੇਗੀ, ਹੋਰ ਗੁਰੂ ਹਰਿ ਸਾਹਿਬ ਜੀ ਨਾਲ ਪਿਆਰ ਵਧੇਗਾ ਤੁਹਾਡਾ। ਜਿੱਥੇ ਸਤਿਗੁਰੂ ਰਸਤਾਂ ਬਸਤਾਂ ਭੇਜੀਆਂ, ਗੁਰੂ ਕੇ ਲੰਗਰ ਹਰ ਇਲਾਕੇ 'ਚ ਚਲਾਤੇ, ਉੱਥੇ ਸਤਿਗੁਰੂ ਦਾ ਜੋ ਦਵਾਖਾਨਾ, ਉੱਥੋਂ ਸਤਿਗੁਰੂ ਜੀ ਨੇ ਉੱਥੋਂ ਹਕੀਮ ਵੀ ਭੇਜੇ, ਜੜੀਆਂ ਬੂਟੀਆਂ ਦਵਾਈਆਂ ਵੀ ਭੇਜੀਆਂ ਵੀ ਜਾਓ ਜਾ ਕੇ ਜੇ ਲੋੜਵੰਦਾ ਦੁਖੀਆਂ ਨੂੰ ਦਵਾ ਦਾਰੂ ਵੀ ਦਿਓ, ਜੇ ਕੋਈ ਬਿਮਾਰ ਹੈ ਉਹਨੂੰ ਦਵਾਈ ਵੀ ਦਿਓ। ਇਹ ਗੁਰੂ ਘਰ ਦਾ ਸਿਧਾਂਤ ਸੀ ਗੁਰਮੁਖੋ, ਜੋ ਸਤਿਗੁਰੂ ਜੀ ਨੇ ਇਹ ਕਿਰਪਾ ਕੀਤੀ। ਜੇ ਰਾਜਾ ਰਣਜੀਤ ਦੇਵ ਗੁਰੂ ਹਰਿ ਦੀ ਸ਼ਰਨ ਵਿੱਚ ਆ ਗਿਆ, ਝੋਲੇ ਦਾ ਰੋਗ ਗਿਆ ਉਹਨੂੰ, ਬੜੀਆਂ ਦਵਾਈਆਂ ਖਾਧੀਆਂ, ਥਾਂ ਥਾਂ ਤੇ ਗਿਆ, ਕਿਤੇ ਉਹ ਆਰਾਮ ਨਹੀਂ ਆਇਆ। ਗੁਰੂ ਹਰਿ ਦੀ ਸ਼ਰਨ ਵਿੱਚ ਆਇਆ, ਹੱਥ ਜੋੜ ਲਏ। ਹੁਣ ਰਾਣੀ ਨੇ ਬੇਨਤੀ ਕੀਤੀ, ਨਾਲ ਰਾਣੀ ਆਈ ਇਹਦੀ, ਕਹਿੰਦੀ ਮਹਾਰਾਜ ਹੇ ਗਰੀਬ ਨਵਾਜ਼ ਸਤਿਗੁਰੂ ਜੀ, ਬੜੀਆਂ ਦਵਾਈਆਂ ਖਾਧੀਆਂ, ਕਿਤੇ ਆਰਾਮ ਨਹੀਂ ਆਇਆ, ਕਿਰਪਾ ਕਰੋ। ਮਹਾਰਾਜ ਨੇ ਇੱਕ ਮਿੰਟ ਨਹੀਂ ਲਗਾਇਆ, ਉਸੇ ਵੇਲੇ ਹੀ ਆਪਣੇ ਦਵਾਖਾਨੇ ਦਵਾਈ ਮੰਗਾਈ, ਰਣਜੀਤ ਦੇਵ ਰਾਜੇ ਨੂੰ ਦਵਾਈ ਦਿੱਤੀ। ਕੁਠਾਰ ਤੋਂ ਆਇਆ ਸੀ ਇਹ, ਕੁਠਾਰ ਦਾ ਰਾਜਾ ਸੀ। ਦਵਾਈ ਦਿੱਤੀ, ਕੁਝ ਦਿਨ ਦਵਾਈ ਖਾਧੀ, ਰਾਜਾ ਬਿਲਕੁਲ ਤੰਦਰੁਸਤ ਹੋ ਗਿਆ, ਕਿਰਪਾ ਗੁਰੂ ਦੀ। ਤੰਦਰੁਸਤ ਹੋਇਆ। ਇਹ ਦੋਵੇਂ ਜੀ, ਰਾਜਾ ਤੇ ਇਹਦੀ ਰਾਣੀ, ਗੁਰੂ ਹਰਿ ਸਾਹਿਬ ਦੇ ਕੋਲ ਆਏ, ਹੱਥ ਜੋੜ ਲਏ, ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਤਨ ਅਰੋਗ ਹੋ ਗਿਆ, ਪਿਤਾ ਜੀ ਤੁਹਾਡੀ ਕਿਰਪਾ ਨਾਲ ਤਨ ਅਰੋਗ ਹੋਇਆ, ਕਿਰਪਾ ਕਰੋ ਮਨ ਵੀ ਅਰੋਗ ਹੋ ਜਾਵੇ ਹੁਣ, ਇਹ ਕਿਰਪਾ ਕਰੋ।
ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿੰਦੇ ਕੀ ਕਹਿੰਦੇ ਹੋ? ਕਹਿੰਦੇ ਸਤਿਗੁਰੂ ਤੁਸੀਂ ਕਿਰਪਾ ਕੀਤੀ, ਇਹ ਤਨ ਤਾਂ ਅਰੋਗ ਹੋ ਗਿਆ, ਮਨ ਵੀ ਅਰੋਗ ਹੋ ਜਾਵੇ। ਸਤਿਗੁਰੂ ਕਹਿੰਦੇ ਫਿਰ ਸਿਮਰਨ ਕਰਨਾ ਹੈ, ਸੰਗਤ ਦੀ ਸੇਵਾ ਕਰਨੀ ਹੈ, ਸ਼ਬਦ ਦੀ ਕਮਾਈ ਕਰਨੀ ਹੈ। ਕੋਈ ਦਿਨ ਉੱਥੇ ਰਹੇ, ਸੰਗਤ ਦੀ ਸੇਵਾ ਕੀਤੀ ਇਹਨਾਂ ਨੇ, ਸੰਗਤ ਦੇ ਜੂਠੇ ਬਰਤਨ ਮਾਂਜਣੇ। ਫਿਰ ਅੰਦਰ ਖੇੜਾ ਆਇਆ, ਖੁਸ਼ਹਾਲੀ ਆਈ। ਫਿਰ ਕੁਝ ਦਿਨਾਂ ਬਾਅਦ ਸਤਿਗੁਰ ਦੇ ਕੋਲ, ਮਹਾਰਾਜ ਤੁਹਾਡੀ ਕਿਰਪਾ ਨਾਲ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ। ਪਰ ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਇਹ ਗੁਰੂ ਨੇ ਕਿਰਪਾ ਕੀਤੀ ਉਹਨਾਂ, ਅੰਦਰ ਆਨੰਦ ਆਇਆ। ਫਿਰ ਦੋਵੇਂ ਜੀ ਸਤਿਗੁਰੂ ਕੋਲੋਂ ਆਗਿਆ ਲੈ ਕੇ ਵਾਪਸ ਕੁਠਾਰ ਗਏ ਜੀ। ਉੱਥੇ ਫਿਰ ਨਾਲ ਨਾਲ ਸਿਮਰਨ ਕਰਨ, ਟੁੱਟਿਆਂ ਨੂੰ ਗੁਰੂ ਘਰ ਨਾਲ ਜੋੜਿਆ ਇਹਨਾਂ ਨੇ। ਰਹਿੰਦੀ ਜ਼ਿੰਦਗੀ ਪਰਮੇਸ਼ਰ ਦੇ ਪਿਆਰ ਦੇ ਬਤੀਤ ਕੀਤੀ ਇਹਨਾਂ ਨੇ। ਸ਼ੁਰੂ ਹੋਏ ਸਾਂ ਗੁਰਮੁਖੋ, ਤਿੰਨੇ ਤਰ੍ਹਾਂ ਦੇ ਤਾਪ ਗੁਰੂ ਦੀ ਨਜ਼ਰ ਦੇ ਨਾਲ ਦੂਰ ਹੁੰਦੇ ਨੇ, ਬਾਣੀ ਪੜ੍ਹਿਆਂ ਦੂਰ ਹੁੰਦੇ ਨੇ। ਅੱਜ ਮਹਾਂਪੁਰਖਾਂ ਨੇ ਕੁਝ ਦਿਨ ਹੋਏ ਨੇ ਗੁਰਮੁਖੋ ਸੰਸਾਰ ਦੇ ਭਲੇ ਵਾਸਤੇ ਇਹ ਜਪ ਤਪ ਸ਼ੁਰੂ ਕੀਤਾ ਹੈ। ਇਹ ਗੁਰੂ ਦੀ ਕਿਰਪਾ। ਆਓ ਦਾਤ ਦਾ ਚੇਤਾ ਗੁਰਮੁਖ ਅਗਾਂਹ ਨਹੀਂ ਜਾਂਦੇ, ਸਮਾਂ ਪੂਰਾ ਸੁਰਾਉਂਦਾ ਹੈ। ਤੇ ਇਹ ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰੀਏ। ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਗੁਰੂ ਕਿਰਪਾ ਕਰੇ, ਇਹ ਪੰਕਤੀਆਂ ਰਾਹੀਂ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੀਏ ਜੀ। ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ,
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ,
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ,
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ,
ਆਪਣੀ ਕਿਰਪਾ ਧਾਰ, ਆਪਣੀ
ਕਿਰਪਾ ਧਾਰ,
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ,
ਆਪਣੀ ਕਿਰਪਾ ਧਾਰ, ਆਪਣੀ
ਕਿਰਪਾ ਧਾਰ।
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ,
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ,
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਜੀ ਵਿਚਾਰ ਕਰਦੇ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਬਖਸ਼ਣ ਯੋਗ ਨੇ, ਸਤਿਗੁਰ ਸਾਧ ਸੰਗਤ ਬਖਸ਼ਣ ਯੋਗ ਹੈ। ਮਹਾਂਪੁਰਖਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ ਜੋ ਆਪ ਸੰਗਤਾਂ ਦੇ ਦਰਸ਼ਨ ਕਰਾਏ। ਆਓ ਜੀ ਅਨੇਕਾਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣਹਾਰ ਨੇ, ਸੰਗਤ ਬਖਸ਼ਣ ਯੋਗ ਹੈ, ਬਖਸ਼ਦੇ ਹੋ। ਦੋਵੇਂ ਹੱਥ ਜੋੜ ਕੇ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਚੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Bhai Gurcharn Singh ji Katha Vachak ਬਹੁਤ ਪਿਆਰ ਸ਼ਰਧਾ ਭਾਵਨਾ ਨਾਲ ਜਿਸ ਤਰ੍ਹਾਂ ਦਾ ਸਮਾਂ ਬਣਿਆ ਉਸ ਹਿਸਾਬ ਨਾਲ ਸਬਜੈਕਟ ਲੈ ਕੇ ਹਾਜ਼ਰੀਆਂ ਭਰੀਆਂ। ਜੀ ਆਇਆਂ ਨੂੰ।